ਕਾਂ ਇਕੱਠੇ ਹੋ ਬੈਠੇ ਨੇ ਤਾਂ ਉਹ ਸੁਖਬੀਰ ਸਿੰਘ ਬਾਦਲ ਇੱਕ ਲੋਕਾਂ ਦਾ ਲੋਕ ਨਾਇਕ ਆ। ਸਾਰਾ ਅਕਾਲੀ ਦਲ ਇਕਜੁੱਟ ਹੋ ਗਿਆ, 27 ਲੱਖ ਦੀ ਭਰਤੀ ਹੋਈ ਆ। ਤੁਹਾਡਾ ਲੀਡਰ ਕੌਣ ਆ? ਕੀ ਰੱਖੜਾ ਸਾਹਿਬ ਨੂੰ ਪ੍ਰਧਾਨ ਬਣਾਉਣਗੇ, ਚੰਦੂਮਾਜਰਾ ਸਾਹਿਬ ਨੂੰ ਬਣਾਉਣਗੇ, ਬੀਬੀ ਜਗੀਰ ਕੌਰ ਬਣਾਉਣਗੇ, ਬਡਾਲਾ ਬਣਾਉਣਗੇ? ਇਹ ਭਾਜਪਾ ਦੀ ਠੀਕਰੀ ਇਕੱਠੀ ਹੋਈ ਆ, ਜਿਹਦਾ ਕੋਈ ਬਾਲੀ ਵਾਰਸ ਵਜੂਦ ਹੀ ਨਹੀਂ ਹੈ, ਤਾਂ ਕੰਧਾਂ ਟੱਕਰਾਂ ਮਾਰਦੇ ਫਿਰਦੇ ਨੇ। ਜੋ ਤੁਹਾਨੂੰ ਪ੍ਰਧਾਨ ਬਣਾਤਾ, ਤੁਹਾਨੂੰ ਕੈਬਨਿਟ ਮੰਤਰੀ ਬਣਾਤਾ, ਤੁਸੀਂ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਜਿੰਦਾਬਾਦ। ਜੇ ਕਿਤੇ ਥੋੜਾ ਪਿੱਛੇ ਹਟਣਾ ਪਏਗਾ, ਸੁਖਬੀਰ ਸਿੰਘ ਬਾਦਲ ਮੁਰਦਾਬਾਦ। ਬੀਬੀ ਜਗੀਰ ਕੌਰ ਜੀ, ਮੈਂ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਭੁਲੱਥ ਦੇ ਵਿੱਚ ਐਮਐਲਏ ਰਹੇ ਹੋ, ਮਿਨਿਸਟਰ ਹੋ, ਕੀ ਤੁਸੀਂ ਬੋਗਸ ਭਰਤੀ ਕਰਦੇ ਸੀ? ਮੈਂ ਪੁੱਛਣਾ ਚਾਹੁੰਦਾ, ਰੱਖੜਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਚੰਦੂਮਾਜਰਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਭਰਤੀ ਬੋਗਸ ਆ। ਸਭ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਨੀਅਰ ਤਾਂ ਇਹੀ ਸੀ ਨਾ, ਇਹਦਾ ਮਤਲਬ ਇਹ ਬੋਗਸ ਭਰਤੀ ਕਰਦੇ ਸੀ।
ਉਹ ਕਹਿੰਦੇ ਹੁਣ ਹੋਈ ਆ, ਪਹਿਲਾਂ ਨਹੀਂ।
ਦੁੱਧ ਧੋਤੇ ਸੀ ਉਹ। ਗੱਲ ਕਰਦੇ ਆ ਜਥੇਦਾਰ ਅਕਾਲੀ ਫੂਲਾ ਸਿੰਘ ਦੀ। ਫੂਲਾ ਸਿੰਘ ਦੇ ਕਿਰਦਾਰ ਤੇ ਇਹਨਾਂ ਕਿਰਦਾਰ ਦੇਖੋ ਕਿੰਨਾ ਫਰਕ ਹੈ। ਜਥੇਦਾਰ ਫੂਲਾ ਸਿੰਘ ਨੇ ਸਿੱਖ ਖਾਲਸਾ ਰਾਜ ਨੂੰ ਵਧਾਉਣ ਦੇ ਵਿੱਚ ਕਿੱਡਾ ਵੱਡਾ ਯੋਗਦਾਨ, ਕਿੱਡੀਆਂ ਜੰਗਾਂ ਲੜੀਆਂ, ਕਿੰਨੀਆਂ ਕੁਰਬਾਨੀ ਕੀਤੀ, ਆਪ ਅਖੀਰਲੀ ਲੜਾਈ ਫਤਿਹ ਕਰਕੇ ਸ਼ਹੀਦ ਹੋਏ ਅਕਾਲੀ ਫੂਲਾ ਸਿੰਘ। ਤੇ ਇਹ ਜਥੇਦਾਰ ਇਹ ਕੀ ਗੱਲ ਕਰਦੇ ਹੋ ਜੀ? ਜਿਹੜੇ ਮਾੜੀ ਜਿਹੀ ਗੱਲ ਹੋ ਗਈ ਤਾਂ ਅੱਖਾਂ 'ਚ ਪਾਣੀ ਆ ਗਿਆ ਜਥੇਦਾਰ ਨੇ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਭਗੌੜਾ ਦਲ ਕਹਿੰਦੇ ਨੇ ਤੁਹਾਨੂੰ। ਸੱਤਾ ਦੇ ਵਿੱਚ ਲਿਓ, ਅਸੀਂ ਬੰਦੀ ਸਿੰਘਾਂ ਨੂੰ ਛੁਡਵਾ ਲਿਆ, ਪਰ ਕਹਿੰਦੇ ਜਦੋਂ ਸੱਤਾ ਦੇ ਵਿੱਚ ਸੀ ਉਹ ਤਾਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੀ, ਉਹ ਤਾਂ ਬੰਦੀ ਸਿੰਘਾਂ ਦੇ ਖਿਲਾਫ ਬਿਆਨ ਦਿੰਦੇ ਰਹੇ ਨੇ।
ਭਾਈ ਰਾਜੋਆਣਾ ਜੀ ਫਾਂਸੀ ਕੀ ਉਦੋਂ ਕੈਬਨਿਟ ਮਤਾ ਪਾਸ ਹੋਇਆ, ਤੁਸੀਂ ਦੇਖੋ ਕਿੰਨੇ ਬੰਦੀ ਸਿੰਘ ਜਿਨ੍ਹਾਂ ਨੂੰ ਦੂਜੀਆਂ ਜੇਲ੍ਹਾਂ ਚੋਂ ਪੰਜਾਬ 'ਚ ਲਿਆਂਦਾ ਗਿਆ। ਕਿਸਾਨੀ ਅੰਦੋਲਨ ਦੀ ਗੱਲ ਕਰ ਲਓ, ਬੀਬਾ ਜੀ ਨੇ ਜੇ ਅਸਤੀਫਾ ਦਿੱਤਾ ਤਾਂ ਕਿਸਾਨੀ ਅੰਦੋਲਨ ਕਰਕੇ ਦਿੱਤਾ।
ਕਹਿੰਦੇ ਜਦੋਂ ਪਾਣੀ ਸਿਰ ਤੋਂ ਉੱਤੋਂ ਲੰਘਿਆ ਅਸਤੀਫਾ ਉਦੋਂ ਦਿੱਤਾ, ਜਦੋਂ ਆ ਕੇ ਬਾਹਰ ਕੇ ਬੈਠ ਗਏ ਸੀ ਨਾ ਜਥੇਬੰਦੀਆਂ ਵਾਲੇ, ਉਦੋਂ ਬਾਅਦ ਜਾ ਕੇ ਅਸਤੀਫਾ ਦਿੱਤਾ, ਪਹਿਲਾਂ ਅਸਤੀਫਾ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਚੋਣ ਤੇ ਸੁਖਬੀਰ ਸਿੰਘ ਬਾਦਲ ਦਾ ਦੁਬਾਰਾ ਪ੍ਰਧਾਨ ਚੁਣਿਆ ਜਾਣਾ, ਜਿਸ ਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਆ ਉਹ ਉਤਸ਼ਾਹ ਦੇ ਨਾਲ ਜਿਹੜਾ ਹੈਗਾ ਇਹਨੂੰ ਮਨਾ ਰਹੇ ਨੇ ਕਿ ਭਾਈ ਸਾਡਾ ਨਵਾਂ ਪ੍ਰਧਾਨ ਜਿਹੜੇ ਨੇ ਉਹ ਚੁਣੇ ਗਏ ਨੇ। ਪਰ ਵਿਰੋਧੀ ਇਸ ਦੇ ਉੱਪਰ ਸਵਾਲ ਖੜੇ ਕਰ ਰਹੇ ਨੇ, ਵਿਰੋਧੀ ਇਸ ਦੇ ਉੱਪਰ ਤੰਜ ਕੱਸ ਰਹੇ ਨੇ ਕਿ ਸਾਨੂੰ ਪਹਿਲਾਂ ਤੋਂ ਪਤਾ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਪਹਿਲਾਂ ਡੈਲੀਗੇਟ ਚੁਣੇ, ਉਸ ਤੋਂ ਬਾਅਦ ਡੈਲੀਗੇਟਸ ਨੇ ਸੁਖਬੀਰ ਸਿੰਘ ਬਾਦਲ ਚੁਣਿਆ। ਇਹ ਤਾਂ ਉਹ ਗੱਲ ਹੋ ਗਈ ਕਿ ਤੂੰ ਮੈਨੂੰ ਚੁਣ ਲਈ ਤੇ ਮੈਂ ਤੈਨੂੰ ਚੁਣ ਲਵਾਂਗਾ। ਇਸ ਤੇ ਬਾਬਤ ਗੱਲਬਾਤ ਕਰਾਂਗੇ। ਗੁਰਪ੍ਰੀਤ ਸਿੰਘ ਰਾਜੂ ਖੰਨਾ ਬਾਈ ਹੋਰੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਸਵਾਗਤ ਆ rmb television ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਇਹੀ ਗੱਲ ਹੋਈ, ਵਿਰੋਧੀ ਇਹੀ ਕਹਿ ਰਹੇ ਨੇ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਡੈਲੀਗੇਟਸ ਚੁਣ ਲਏ, ਡੈਲੀਗੇਟਸ ਨੇ ਸੁਖਬੀਰ ਸਿੰਘ ਬਾਦਲ ਚੁਣ ਲਿਆ, ਕਹਿੰਦੇ ਚੋਣ ਨਹੀਂ ਹੋਈ, ਇੱਕ ਖੇਡ ਚੱਲੀ ਆ, ਤੂੰ ਮੈਨੂੰ ਚੁਣ ਲਈ ਤੇ ਮੈਂ ਤੈਨੂੰ ਚੁਣ ਲਊਂ।
ਹਾਂਜੀ, ਇਹ ਗੱਲ ਕੌਣ ਕਹਿ ਰਿਹਾ ਜੀ? ਇਹ
ਇਹ ਬੀਬੀ ਜਗੀਰ ਕੌਰ ਹੋਰਾਂ ਨੇ ਕਹੀ ਹੈ, ਇਹ ਗੱਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਹੀ ਹੈ।
ਅੱਛਾ, ਦੇਖੋ ਗੱਲ ਇਹ ਆ, ਇੱਕ ਨਾ ਪੰਜਾਬੀ ਦੀ ਕਹਾਵਤ ਆ, ਕਹਿੰਦੇ ਹੱਥ ਨਾਲ ਪਹੁੰਚੇ ਥੂ ਕੋੜੀ ਵਾਲਾ ਕੰਮ ਆ, ਹੈ ਨਾ, ਆਪਾਂ ਜਾਣਦੇ ਹਾਂ।
ਜੀ। ਹੂੰ
ਤੇ ਗੱਲ ਇਹ ਆ, ਦੇਖੋ ਇਹ ਬਾਗੀ ਦਾਗੀ ਜਿਹੜੇ ਬੰਦੇ ਨੇ, ਇਹਨਾਂ ਬੰਦਿਆਂ ਦੀ ਮੈਂ ਸਮਝਦਾ ਲੋਕਾਂ ਦੇ ਵਿੱਚ ਇਹਨਾਂ ਦੀ ਸ਼ਾਖ ਖਤਮ ਹੋ ਚੁੱਕੀ ਆ।
ਹੂੰ
ਇਹ ਸਮਝ ਚੁੱਕੇ ਆ ਵੀ ਸਾਡਾ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣ ਗਿਆ ਤਾਂ ਸਾਡੇ ਅੱਲੇ ਬੱਲੇ ਕੁਝ ਨਹੀਂ ਪੈਣਾ ਹੈ।
ਹੂੰ ਹੂੰ
ਉਹਦਾ ਕਾਰਨ ਕੀ ਆ? ਦੇਖੋ ਅੱਜ ਪੰਜਾਬ ਦੇ ਲੋਕਾਂ ਦੀ ਗੱਲ ਕਰ ਲਓ, ਪੰਜਾਬ ਦੇ ਖੇਤਰੀ ਪਾਰਟੀ ਨੂੰ ਪਿਆਰ ਕਰਨ ਲੋਕਾਂ ਦੀ ਗੱਲ ਕਰ ਲਓ। ਅੱਜ ਬੰਦੇ ਚਾਹੁੰਦੇ ਆ, ਚਾਹੇ ਵਪਾਰੀ ਆ, ਚਾਹੇ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਨੌਜਵਾਨ ਆ, ਵੀ ਜੇ ਪੰਜਾਬ ਦੇ ਵਿੱਚ ਕਿਸੇ ਨੇ ਨੌਜਵਾਨਾਂ ਦੀ, ਕਿਸਾਨਾਂ ਦੀ, ਵਪਾਰੀਆਂ ਦੀ, ਐਸਸੀ ਵਰਗ ਲੋਕ ਭਲਾਈ ਸਕੀਮਾਂ ਦੀ ਕਿਸੇ ਬਾਂਹ ਫੜੀ ਆ, ਉਹ ਸ਼੍ਰੋਮਣੀ ਅਕਾਲੀ ਦਲ ਫੜੀ ਆ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਫੜੀ ਆ। ਦੇਖੋ, ਵੱਡੇ ਇਹਨਾਂ ਨੇ ਬੜੀ ਜੱਦੋਜਹਿਦ ਕੀਤੀ, ਕਿਉਂਕਿ ਇਹ ਬੰਦੇ ਤੁਸੀਂ ਦੇਖੋ, ਪਿਛਲੀ ਵਿਧਾਨ ਸਭਾ ਤੋਂ ਪਹਿਲਾਂ ਇਹ ਬੰਦੇ ਬੀਜੇਪੀ ਦੇ ਇਸ਼ਾਰੇ ਤੇ ਕੰਮ ਕਰਨ ਲੱਗੇ ਸੀ। ਦੇਖੋ, ਉਹ ਤੋਂ ਪਹਿਲਾਂ ਇਹਨਾਂ ਨੇ ਜਦੋਂ ਅਲਾਇੰਸ ਦੀ ਗੱਲ ਚੱਲੀ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਾਫ਼ ਦੋ ਟੁਕੀ ਗੱਲ ਕੀਤੀ ਵੀ ਚਾਹੇ ਬੰਦੀ ਸਿੰਘ ਨੇ ਕਿਸਾਨੀ ਐਮਐਸਪੀ ਦੀ ਗੱਲ ਆ, ਕਾਲੇ ਕਾਨੂੰਨ ਦੀ ਗੱਲ ਕਰੀਏ, ਜਾਂ ਤੁਸੀਂ ਦੇਖੋ ਐਸਜੀਪੀਸੀ ਦੀ ਤੋੜਤੀ, ਤਖਤਾਂ ਦੇ ਕਬਜ਼ਾ ਕਰ ਲਿਆ, ਵੀ ਇਹ ਚੀਜ਼ਾਂ ਜਦ ਤੱਕ ਹੱਲ ਨਹੀਂ ਹੁੰਦੀਆਂ ਅਸੀਂ ਬੀਜੇਪੀ ਨਾਲ ਅਲਾਇੰਸ ਨਹੀਂ ਕਰਨਾ।
ਪਰ ਕਹਿੰਦੇ ਨੇ ਕਿ ਜਦੋਂ ਪਿਛਲੀ ਵਾਰ ਵੀ ਸਰਕਾਰ ਰਹੀ, ਐਮਐਸਪੀ ਦੀ ਗੱਲ ਉਦੋਂ ਵੀ ਐਮਐਸਪੀ ਜਿਉਂ ਦੀ ਜਿਉਂ ਤਿਉਂ ਸੀ, ਉਦੋਂ ਹੀ ਬੰਦੀ ਸਿੰਘ ਜਿਹੜੇ ਹੈਗਾ ਜੇਲ੍ਹਾਂ ਦੇ ਵਿੱਚ ਸੀ। ਫਿਰ ਜੇ ਸ਼੍ਰੋਮਣੀ ਅਕਾਲੀ ਦਲ ਚਾਹੁੰਦੀ, ਚਲੋ ਹੁਣ ਚਾਹੁੰਦੀ ਆ ਕਿ ਸਾਨੂੰ ਸੱਤਾ ਦੇ ਵਿੱਚ ਲਿਓ, ਅਸੀਂ ਬੰਦੀ ਸਿੰਘਾਂ ਨੂੰ ਛੁਡਵਾ ਲਾਂ, ਪਰ ਕਹਿੰਦੇ ਜਦੋਂ ਸੱਤਾ ਦੇ ਵਿੱਚ ਸੀ ਉਹ ਤਾਂ ਬੰਦੀ ਸਿੰਘਾਂ ਦੀ ਗੱਲ ਨਹੀਂ ਕਰੀ, ਉਹ ਤਾਂ ਬੰਦੀ ਸਿੰਘਾਂ ਦੇ ਖਿਲਾਫ ਬਿਆਨ ਦਿੰਦੇ ਰਹੇ ਨੇ।
ਨਹੀਂ, ਦੇਖੋ, ਬੰਦੀ ਸਿੰਘਾਂ ਦੀ ਗੱਲ, ਭਾਈ ਰਾਜੋਆਣਾ ਜੀ ਫਾਂਸੀ ਕੇ ਉਦੋਂ ਕੈਬਨਿਟ ਮਤਾ ਪਾਸ ਹੋਇਆ, ਤੁਸੀਂ ਦੇਖੋ ਕਿੰਨੇ ਬੰਦੀ ਸਿੰਘ ਜਿਨ੍ਹਾਂ ਨੂੰ ਦੂਜੀਆਂ ਜੇਲ੍ਹਾਂ ਚੋਂ ਪੰਜਾਬ 'ਚ ਲਿਆਂਦਾ ਗਿਆ, ਕਿੰਨੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਗਈਆਂ, ਜਿਨ੍ਹਾਂ ਨੂੰ ਕੀ ਕਾਨੂੰਨ ਦੇ ਮੁਤਾਬਕ ਬਣਦਾ ਸੀ ਛੁਡਾਇਆ ਗਿਆ ਉਹਨਾਂ ਨੂੰ, ਜੇ ਪੰਜਾਬ ਜੇਲ੍ਹਾਂ ਲਿਆਂਦਾ, ਉਹਨਾਂ ਦਾ ਇਲਾਜ ਕਰਾਇਆ ਗਿਆ, ਉਹਨਾਂ ਦੇ ਪਰਿਵਾਰਾਂ ਦੀ ਦੇਖਭਾਲ ਕੀਤੀ ਗਈ ਆ। ਦੇਖੋ, ਦੂਜੀ ਗੱਲ ਬੰਦੇ ਗੱਲ ਕਰੀਏ, ਅੱਜ ਤੁਸੀਂ ਦੇਖੋ ਕਿ ਬੰਦੀ ਸਿੰਘ ਦੀ ਗੱਲ ਕਰ ਲਓ, ਕਿਸਾਨੀ ਅੰਦੋਲਨ ਦੀ ਗੱਲ ਕਰ ਲਓ, ਜੇ ਕਿਸਾਨੀ ਅੰਦੋਲਨ 'ਚ ਬੀਜੇਪੀ ਨਾਲ ਅਲਾਇੰਸ ਟੁੱਟਿਆ ਤਾਂ ਕਿਸਾਨੀ ਅੰਦੋਲਨ ਕਰਕੇ ਤੋੜਿਆ ਆਪਾਂ ਨੇ। ਬੀਬਾ ਜੀ ਨੇ ਜੇ ਅਸਤੀਫਾ ਦਿੱਤਾ ਤਾਂ ਕਿਸਾਨੀ ਅੰਦੋਲਨ ਕਰਕੇ ਦਿੱਤਾ।
ਕਹਿੰਦੇ ਜਦੋਂ ਪਾਣੀ ਸਿਰ ਤੋਂ ਉੱਤੋਂ ਲੰਘਿਆ ਅਸਤੀਫਾ ਉਦੋਂ ਦਿੱਤਾ, ਜਦੋਂ ਆ ਕੇ ਬਾਹਰ ਕੇ ਬੈਠ ਗਏ ਸੀ ਨਾ ਜਥੇਬੰਦੀਆਂ ਵਾਲੇ, ਉਦੋਂ ਬਾਅਦ ਜਾ ਕੇ ਅਸਤੀਫਾ ਦਿੱਤਾ, ਪਹਿਲਾਂ ਅਸਤੀਫਾ ਨਹੀਂ ਦਿੱਤਾ।
ਨਹੀਂ ਨਹੀਂ, ਦੇਖੋ, ਅਸਤੀਫਾ ਦੀ ਗੱਲ ਸੁਣੋ, ਬੀਬਾ ਜੀ ਨੇ ਉਹਨਾਂ ਨੂੰ ਅਖੀਰਲੇ ਟਾਈਮ ਤੱਕ, ਦੇਖੋ ਸਾਡੀ ਅਲਾਇੰਸ ਪਾਰਟਨਰ ਸੀ ਬੀਜੇਪੀ, ਅਖੀਰਲੇ ਟਾਈਮ ਤੱਕ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਬੀਬਾ ਜੀ ਸਾਰੇ ਨੂੰ ਕਹਿੰਦੇ ਰਹੇ ਨੇ ਵੀ ਜੇ ਕੋਈ ਤੁਸੀਂ ਅਮੈਂਡਮੈਂਟ ਕਰਾਉਣੀ ਆ, ਕੁਝ ਹੁੰਦਾ ਹੋਊ ਤਾਂ ਤੁਹਾਨੂੰ ਦੱਸਾਂਗੇ, ਕਰ ਦਾਂਗੇ। ਪਰ ਬੀਜੇਪੀ ਦੇ ਮਨ 'ਚ ਕੋਈ ਸ਼ੰਕਾ, ਮਤਲਬ ਉਹਨਾਂ ਦਾ ਟੀਚਾ ਹੋਰ ਸੀਗਾ, ਉਹ ਪੰਜਾਬ ਦੇ ਕਿਸਾਨਾਂ ਨੂੰ ਮਾਰਨਾ ਚਾਹੁੰਦੇ ਸੀ। ਤੇ ਬੀਜੇਪੀ ਤਾਂ ਅਖੀਰ ਤੱਕ ਕਹਿੰਦੀ ਰਹੀ ਆ ਵੀ ਤੁਸੀਂ ਅਲਾਇੰਸ ਨਾ ਤੋੜੋ, ਤੁਹਾਡੇ ਨਾਲ ਅਸੀਂ ਮਸਲਾ ਹੱਲ ਕਰ ਲਾਂਗੇ। ਪਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਅਲਾਇੰਸ ਤੋੜਿਆ।
ਰੱਜੂ ਖਾਨ ਬਾਈ, ਪ੍ਰਧਾਨਗੀ ਤੇ ਸਵਾਲ ਖੜੇ ਹੁੰਦੇ ਨੇ, ਵੱਡੇ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੋਈ ਇੰਨੇ ਯੋਗ ਲੀਡਰ ਹੀ ਨਹੀਂ ਹੈਗਾ, ਚਾਹੇ ਕੋਈ ਪੁਰਾਣਾ ਚਾਹੇ ਕੋਈ ਨਵਾਂ, ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਹੋਰ ਪ੍ਰਧਾਨਗੀ ਕਿਸੇ ਹਿੱਸੇ ਨਹੀਂ।
ਹਾਂਜੀ,
ਕਹਿੰਦੇ ਪੁਰਾਣੇ ਲੀਡਰ ਵੀ ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਕੰਮ ਕੀਤਾ ਬਹੁਤ ਪਏ ਨੇ, ਕਹਿੰਦੇ ਕੋਈ ਲੀਡਰ ਬਚਿਆ ਹੀ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਦੇਖੋ ਜਦੋਂ ਆ ਹੁਣ ਜਿਹੜੀ ਗੱਲ ਚੋਣ ਦੀ ਗੱਲ ਕਰ ਰਹੇ ਆ, ਜਿਹੜੇ ਬਾਗੀ ਦਾਗੀ ਗੱਲ ਕਰਦੇ ਹੋ ਤੁਸੀਂ, ਬਾਗੀਆਂ ਦੀ ਦਾਗੀ ਦੀ ਗੱਲ ਕਰ ਰਹੇ ਹੋ, ਇਹਨਾਂ ਬੰਦਿਆਂ ਨੂੰ ਇਹ ਪਹਿਲਾਂ ਪਾਰਟੀ ਦੇ ਵਿੱਚ ਸੀਗੇ, ਪਾਰਟੀ ਦੇ ਨਾਲ ਖੜੇ ਸੀਗੇ, ਇਹਨਾਂ ਨੂੰ ਜਦੋਂ ਬੀਜੇਪੀ ਦਾ ਇਸ਼ਾਰਾ ਹੋਇਆ ਅੱਡ ਹੋਏ ਸਾਰੇ ਬੰਦੇ ਇਹ। ਤੇ ਜਿਹੜੀ ਚੋਣ ਦੀ ਗੱਲ ਦੇਖੋ, ਮੈਨੂੰ ਵੀ ਸੁਧਾਰ ਲਹਿਰ ਸਾਡੇ ਬਹੁਤ ਕਰੀਬੀ ਰਹੇ ਨੇ ਬੰਦੇ ਉਹ ਸਾਨੂੰ ਫੋਨ ਕਰਦੇ, ਤੁਹਾਡਾ ਲੀਡਰ ਕੌਣ ਆ?
ਜੀ।
ਅਸੀਂ ਕਿਹਾ ਸਾਡਾ ਲੀਡਰ ਸਾਰਿਆਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਇੱਕੋ ਲੀਡਰ ਆ। ਤੁਹਾਡਾ ਲੀਡਰ ਕੌਣ ਆ? ਕੀ ਰੱਖੜਾ ਸਾਹਿਬ ਨੂੰ ਪ੍ਰਧਾਨ ਬਣਾਉਣਗੇ, ਚੰਦੂਮਾਜਰਾ ਸਾਹਿਬ ਨੂੰ ਬਣਾਉਣਗੇ, ਬੀਬੀ ਜਗੀਰ ਕੌਰ ਬਣਾਉਣਗੇ, ਬਡਾਲਾ ਬਣਾਉਣਗੇ? ਇਹ ਭਾਜਪਾ ਦੀ ਠੀਕਰੀ ਇਕੱਠੀ ਹੋਈ ਆ, ਜਿਹਦਾ ਕੋਈ ਬਾਲੀ ਵਾਰਸ ਵਜੂਦ ਹੀ ਨਹੀਂ ਹੈ, ਤਾਂ ਕੰਧਾਂ ਟੱਕਰਾਂ ਮਾਰਦੇ ਫਿਰਦੇ ਨੇ। ਦੇਖੋ, ਸਾਡਾ ਇੱਕ ਲੀਡਰ ਆ, ਅਸੀਂ ਮੰਨਦੇ ਆ, ਚਲੋ ਪਾਰਟੀ ਉਤਰਾਅ ਚੜ੍ਹਾਅ ਚੱਲਦੇ ਰਹਿੰਦਾ। ਸਾਰਾ ਅਕਾਲੀ ਦਲ ਇਕਜੁੱਟ ਹੋ ਗਿਆ। 27 ਲੱਖ ਦੀ ਭਰਤੀ ਹੋਈ ਆ, ਇਹ ਮਾਇਨਾ ਰੱਖਉਂਦੀ 27 ਲੱਖ ਦੀ ਭਰਤੀ, ਤੇ 27 ਲੱਖ 2.5 ਕਰੋੜ ਦੇ ਕਰੀਬ ਪੈਸੇ ਇਕੱਠੇ ਹੋਏ ਆ। 500 ਪਹਿਲਾਂ ਸਰਕਲ ਡੈਲੀਗੇਟ ਚੁਣੇ ਗਏ, ਫਿਰ ਡਿਸਟ੍ਰਿਕਟ ਚੁਣੇ ਗਏ, 560 ਦੇ ਕਰੀਬ ਸਟੇਟ ਡੈਲੀਗੇਟ ਚੁਣੇ ਗਏ। ਸਾਰਿਆਂ ਨੇ ਇੱਕ ਮਤ 'ਚ ਹੋ ਗਏ, ਇੱਕ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਚੁਣਿਆ।
ਤੁਸੀਂ ਕਹਿੰਦੇ
ਉਹ ਚੀਮਾ ਸਾਹਿਬ ਨੇ ਤਿੰਨ ਵਾਰ ਚਾਰ ਵਾਰ ਕਿਹਾ ਵੀ ਹੋਰ ਕੋਈ ਉਮੀਦਵਾਰ ਦੱਸੋ, ਖੁੱਲ੍ਹਾ ਪਾਰਦਰਸ਼ੀ ਢੰਗ ਸੀਗਾ। ਸੋ ਸਾਡੇ ਦੇਖੋ, ਅਕਾਲੀ ਦਲ ਨੇ ਲੀਡਰ ਮੰਨਿਆ ਸੁਖਬੀਰ ਸਿੰਘ ਬਾਦਲ ਨੂੰ, ਉਹਨਾਂ ਦਾ ਲੀਡਰ ਕੌਣ ਆ? ਉਹ ਅੱਡ ਅੱਡ ਇਕੱਠੇ ਹੋਏ ਨੇ, ਨਹੀਂ ਪਤਾ। ਹੁਣ ਤੁਹਾਡੇ ਸਾਹਮਣੇ ਆ, ਪ੍ਰਧਾਨਗੀ ਤੋਂ ਬਾਅਦ ਦੇਖੋ, ਆਉਂਦੇ ਸਮੇਂ ਦੇਖੋਗੇ ਇਹਨਾਂ ਦਾ ਕੀ ਹਾਲ ਹੋਣਾ, ਕਿੰਨੇ ਲੀਡਰ ਛੱਡ ਛੱਡ ਕੇ ਸ਼੍ਰੋਮਣੀ ਅਕਾਲੀ ਹੋਣਾ।
ਤੁਸੀਂ ਕਹਿੰਦੇ ਕਿ 27 ਲੱਖ ਦੀ ਭਰਤੀ ਹੋਈ ਹੈ, ਪਰ ਉਹ ਕਹਿੰਦੇ ਨੇ, ਬੀਬੀ ਜਗੀਰ ਕੌਰ ਕਹਿੰਦੇ ਨੇ ਇੰਨੇ ਥੋੜ੍ਹੇ ਸਮੇਂ 'ਚ 27 ਲੱਖ ਦੀ ਭਰਤੀ ਨਹੀਂ ਹੋ ਸਕਦੀ। ਕਹਿੰਦੇ ਸਿਰਫ ਰੁਪਈਏ ਇਕੱਠੇ ਕਰਨ ਦੇ ਲਈ ਇਹ ਤਕਵੰਜ ਜਿਹੜਾ ਰਚਿਆ ਗਿਆ ਤੇ ਪੈਸੇ ਇਕੱਠੇ ਕਰੇ ਆ, ਕੋਈ ਭਰਤੀ ਇੰਨੇ ਸਮੇਂ ਦੇ ਵਿੱਚ ਕਹਿੰਦੇ ਦਿਖਾ ਦੇਣ, ਹੋ ਹੀ ਨਹੀਂ ਸਕਦੀ। ਪਰਚੀਆਂ ਤੱਕ ਨਹੀਂ ਵੰਡੀਆਂ ਜਾਂਦੀਆਂ ਇੰਨੇ ਸਮੇਂ ਤੇ, ਜਿੰਨੇ ਸਮੇਂ 'ਚ ਇਹਨਾਂ ਨੇ 27 ਲੱਖ ਦੀ ਭਰਤੀ ਕਰਤੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਬੀਬੀ ਜਗੀਰ ਕੌਰ ਜੀ ਨੂੰ ਕਿ ਤੁਸੀਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਕੈਬਨਿਟ ਮਿਨਿਸਟਰ ਰਹੇ, SGPC ਦੇ ਪ੍ਰਧਾਨ ਰਹੇ, ਜੋ ਤੁਹਾਨੂੰ ਪ੍ਰਧਾਨ ਬਣਾਤਾ, ਤੁਹਾਨੂੰ ਕੈਬਨਿਟ ਮੰਤਰੀ ਬਣਾਤਾ, ਤੁਸੀਂ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਜਿੰਦਾਬਾਦ, ਜੇ ਕਿਤੇ ਥੋੜ੍ਹਾ ਪਿੱਛੇ ਹਟਣਾ ਪਏਗਾ ਸੁਖਬੀਰ ਸਿੰਘ ਬਾਦਲ ਮੁਰਦਾਬਾਦ। ਬੀਬੀ ਜਗੀਰ ਕੌਰ ਜੀ, ਮੈਂ ਪੁੱਛਣਾ ਚਾਹੁੰਦਾ ਕਿ ਕੀ ਤੁਸੀਂ ਭੁਲੱਥ ਦੇ ਵਿੱਚ MLA ਰਹੇ ਹੋ, ਮਿਨਿਸਟਰ ਹੋ, ਕਿ ਤੁਸੀਂ ਬੋਗਸ ਭਰਤੀ ਕਰਦੇ ਸੀ? ਮੈਂ ਪੁੱਛਣਾ ਚਾਹੁੰਦਾ, ਰੱਖੜਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਚੰਦੂਮਾਜਰਾ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਕਹਿੰਦੇ ਭਰਤੀ ਬੋਗਸ ਆ, ਇਹ ਵੀ ਤਾਂ ਅਕਾਲੀ ਦਲ 'ਚ ਜਿੰਨੀ ਸਭ ਤੋਂ ਪਹਿਲਾਂ ਅਕਾਲੀ ਦਲ ਦੇ ਵਿੱਚ ਸੀਨੀਅਰ ਤਾਂ ਇਹੀ ਸੀ ਨਾ, ਇਹਦਾ ਮਤਲਬ ਇਹ ਬੋਗਸ ਭਰਤੀ ਕਰਦੇ ਸੀ। ਅੱਜ ਨਹੀਂ, ਦੁੱਧ ਧੋਤੇ ਸੀ ਉਹ ਹੈ, ਜਦੋਂ ਤਾਂ ਆਪ ਵਿੱਚ ਸੀ ਉਹ ਤਾਂ ਸਾਰਾ ਕੁਝ ਬਹੁਤ ਠੀਕ ਸੀਗਾ, ਤੇ ਜਦੋਂ ਆਪ ਬਾਹਰ ਨਿਕਲ ਗਏ ਤੇ ਕਹਿੰਦੇ ਸਾਰਾ ਕੁਝ ਮਾੜਾ ਹੋ ਗਿਆ।
ਉਹ ਕਹਿੰਦੇ ਹੁਣ ਹੋਈ ਆ, ਪਹਿਲਾਂ ਨਹੀਂ ਹੁੰਦੀ ਸੀ। ਨਹੀਂ, ਕਹਿੰਦੇ ਉਦੋਂ ਵੀ ਕੁਝ ਚੱਲਦਾ ਹੁੰਦਾ ਸੀ, ਅਸੀਂ ਆਵਾਜ਼ ਉਠਾਉਣ ਦੀ ਕੋਸ਼ਿਸ਼ ਕਰਦੇ ਹੁੰਦੇ ਸੀ, ਪਰ ਕਹਿੰਦੇ ਸੁਣੀ ਨਹੀਂ ਕਿਤੇ ਗਈ। ਆਵਾਜ਼ ਤਾਂ ਅਸੀਂ ਉਦੋਂ ਵੀ ਉਠਾਉਂਦੇ ਜਦੋਂ ਅਸੀਂ ਵਿੱਚ ਹੁੰਦੇ ਸੀ।
ਦੇਖੋ, ਇਹ ਗੱਲ ਬੜੀ ਤੁਹਾਨੂੰ ਲੱਗਦਾ ਵੀ ਇਹ ਲੀਡਰ ਆਵਾਜ਼ ਉਠਾਉਂਦੇ ਹੋਣ ਤਾਂ ਨਾ ਗੱਲ ਕੀਤੀ ਜਾਵੇ। ਇਹਨਾਂ ਲੀਡਰਾਂ ਨੇ ਤਾਂ ਕਰਕੇ ਗਲਤ ਫੈਸਲੇ ਕਰਾਏ ਆ। ਜੇ ਕਿਤੇ ਸੁਖਬੀਰ ਜੀ ਅਖੀਰਲੇ ਟਾਈਮ ਸਾਰੇ ਨੌਜਵਾਨ ਸਾਰੇ ਲੋਕ ਇਕੱਠੇ ਨਾ ਹੁੰਦੇ, BJP ਦੇ ਬਾਰੇ ਗੱਲਾਂ ਕੀਤੀਆਂ, ਸੁਖਬੀਰ ਜੀ ਸੀ ਇਕੱਲੇ ਜਿਨ੍ਹਾਂ ਨੇ ਡਟ ਕੇ ਚਾਹੇ ਅਮਿਤ ਸ਼ਾਹ ਨੂੰ ਜਵਾਬ ਦਿੱਤਾ, ਚਾਹੇ ਨਰਿੰਦਰ ਮੋਦੀ ਨੂੰ ਜਵਾਬ ਦਿੱਤਾ, ਸੁਖਬੀਰ ਸਿੰਘ ਬਾਦਲ ਨੇ ਜਵਾਬ ਦਿੱਤਾ। ਇਹ ਤਾਂ ਉੱਥੇ ਇਹ ਤਾਂ ਲੜੇ ਪਏ ਸਾਰੇ ਬੰਦੇ। ਕਿਸੇ ਨੂੰ ਐ ਸੀ ਵੀ ਮੇਰੇ ਅਨੰਦਪੁਰ ਦੇ ਵਿੱਚ ਹਿੰਦੂ ਵੋਟ ਬਹੁਤ ਆ, BJP alliance ਹੋਊਗਾ, ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਜਾਊਗਾ। ਕਿਸੇ ਨੂੰ BJP ਨੇ CM ਦਾ ਚਿਹਰਾ ਬਣਾ ਰੱਖਿਆ ਸੀ, ਕਿਸੇ ਨੂੰ ਕੁਛ ਬਣਾ ਰੱਖਿਆ ਸੀ।
ਹੁਣ ਕੀ ਲਾਲਚ ਦਿੱਤੇ ਲੱਗਦੇ ਨੇ? ਜੇ ਤੁਸੀਂ ਗੱਲ ਕਰਦੇ ਹੋ ਕਿ BJP ਦੇ ਨਾਲ ਗਠਬੰਧਨ ਇਹਨਾਂ ਦਾ ਅੰਦਰ ਖਾਤੇ ਕਿਤੇ ਨਾ ਕਿਤੇ, ਫਿਰ ਹੁਣ ਇਹਨਾਂ ਨੂੰ BJP ਨੇ ਕੀ ਲੱਗਦਾ ਕਿ ਕੈਸੇ ਲਾਲਚ ਦਿੱਤੇ ਹੋਣਗੇ?
ਦੇਖੋ, ਗੱਲ ਇਹ ਹੁੰਦੀ ਆ ਕਿ ਤੁਸੀਂ ਦੇਖੋ ਆਪਣੇ ਪਰਿਵਾਰਾਂ ਦੇਖਦੇ ਨਾ, ਕਈ ਵਾਰ ਟੱਬਰ ਚੋਂ ਕਮਲਾ ਜਿਹਾ ਬੰਦਾ ਹੁੰਦਾ ਨਾ, ਬੱਚਾ ਛੋਟਾ ਮੰਦਬੁੱਧੀ ਵਿੱਚ ਸਿੱਧੀ ਬੱਚੇ ਦਾ, ਉਹਨੂੰ ਗੁਆਂਢੀ ਪੱਟ ਕੇ ਲੈ ਜਾਂਦੇ ਨੇ।
ਗੱਲਾਂ ਲੈ ਕੇ ਚਲੇ ਗਏ, ਪਰ ਬਾਅਦ 'ਚ ਉਹ ਵੀ ਪਛਤਾਉਂਦਾ, ਮੈਂ ਗਲਤ ਪੰਗਾ ਲੈ ਲਿਆ। ਸੋ ਇਹਨਾਂ ਨੇ ਗਲਤ ਪੰਗਾ ਲਿਆ। ਦੇਖੋ, ਬੀਜੇਪੀ ਕਿਸੇ ਨੂੰ ਕੀ ਦਿਵਾਲਾ? ਅੱਜ ਬੀਜੇਪੀ ਕਿਸਾਨੀ ਮੁੱਦੇ ਦੀ ਗੱਲ ਕਰ ਲਓ, ਆਹ ਮਿਨੋਰਟੀ, ਆਪਾਂ ਮਿਨੋਰਟੀ ਜਾਂ ਆਹ ਵਕਫ ਬੋਰਡ ਦੇ ਵਿੱਚ ਕੀ ਕੀਤਾ ਉਹਨਾਂ ਨੇ? ਸਾਡੇ ਦਰਬਾਰ ਆਪਣੇ ਤਖਤ ਹਜ਼ੂਰ ਸਾਹਿਬ ਅੱਡ ਕਰਤਾ। ਚਾਰ ਸਿੱਖ ਐਮਪੀ ਹੁੰਦੇ ਸੀ ਆਪਣੇ ਉੱਚ, ਚਾਰ ਸਿੱਖ ਐਮਪੀ ਦੇ ਕੋਟਾ ਖਤਮ ਕਰਤਾ, ਪਟਨਾ ਸਾਹਿਬ ਤੇ ਕਬਜ਼ਾ ਕਰ ਲਿਆ। ਆਹ ਹਰਪ੍ਰੀਤ ਜਥੇਦਾਰ ਦੇ ਰਾਹੀਂ ਅਕਾਲ ਤਖਤ ਸਾਹਿਬ ਦੇ, ਤੁਸੀਂ ਸੋਚਿਆ ਕਿਸੇ ਜਥੇਦਾਰ ਨੂੰ Z+ security ਮਿਲੇ ਕਿ ਜਥੇਦਾਰ ਕੋਲ ਸੈਟਲਾਈਟ ਫੋਨ ਹੋਵੇ? ਹੈ ਸਿੱਧੇ ਤੌਰ ਤੇ ਜਥੇਦਾਰ ਗੱਲ ਕਹਿ ਰਿਹਾ। ਦੇਖੋ ਕਿ ਜਥੇਦਾਰ ਜੱਜ ਹੁੰਦਾ, ਅਕਾਲ ਤਖਤ ਜਥੇ ਸਾਡੇ ਅਕਾਲ ਤਖਤ ਸਾਹਿਬ ਸਾਡੇ ਸਾਹਾਂ ਤੋਂ ਪਿਆਰਾ ਸਾਨੂੰ। ਉਹਦੇ ਜਥੇਦਾਰ ਹਰਪ੍ਰੀਤ ਸਿੰਘ ਸੀਗੇ। ਜਦੋਂ ਉਹਨਾਂ ਨੂੰ ਉੱਥੇ ਸੀਗੇ ਬੜਾ ਠੀਕ ਸੀਗਾ। ਜਦ ਉਹਨਾਂ ਨੂੰ ਵਰਕਿੰਗ ਕਮੇਟੀ ਨੇ ਐਗਜ਼ੈਕਟਿਵ ਕਮੇਟੀ ਤਾਰਿਆ ਗਿਆ, ਉਹ ਤੋਂ ਬਾਅਦ ਪਹਿਲੀ ਵਾਰ ਦੇਖੋਗੇ ਇਤਿਹਾਸ ਦੀ ਗੱਲ ਕਿ ਜਥੇਦਾਰ ਉਹਨਾਂ ਦੀ ਪਰਚੀ ਕੱਟ ਰਿਹਾ, ਮੈਂਬਰ ਬਣ ਰਿਹਾ। ਇਹਦਾ ਮਤਲਬ ਇੱਕ ਏਜੰਡੇ ਤਹਿਤ ਕੰਮ ਕਰ ਰਹੇ ਸੀ ਉਹ।
ਪਰ ਕਹਿੰਦੇ ਜਿਹੜੇ ਜਥੇਦਾਰ ਸਾਹਿਬ
ਇਹ ਪਹਿਲਾਂ ਮੈਂ ਸੌਰੀ ਗੱਲ ਕਰਦੇ ਆ ਜਥੇਦਾਰ ਅਕਾਲੀ ਫੂਲਾ ਸਿੰਘ ਦੀ। ਫੂਲਾ ਸਿੰਘ ਦੇ ਕਿਰਦਾਰ ਤੇ ਇਹਨਾਂ ਕਿਰਦਾਰ ਦੇਖੋ ਕਿੰਨਾ ਫਰਕ ਆ। ਜਥੇਦਾਰ ਫੂਲਾ ਸਿੰਘ ਨੇ ਸਿੱਖ ਖਾਲਸਾ ਰਾਜ ਨੂੰ ਵਧਾਉਣ ਦੇ ਵਿੱਚ ਕਿੱਡਾ ਵੱਡਾ ਯੋਗਦਾਨ, ਕਿੱਡੀਆਂ ਜੰਗਾਂ ਲੜੀਆਂ, ਕਿੰਨੀਆਂ ਕੁਰਬਾਨੀ ਕੀਤੀ। ਆਪ ਅਖੀਰਲੀ ਲੜਾਈ ਫਤਿਹ ਕਰਕੇ ਸ਼ਹੀਦ ਹੋਏ ਅਕਾਲੀ ਫੂਲਾ ਸਿੰਘ। ਤੇ ਇਹ ਜਥੇਦਾਰ ਇਹ ਕੀ ਗੱਲ ਕਰਦੇ ਹੋ ਜੀ? ਜਿਹੜੇ ਮਾੜੀ ਜਿਹੀ ਗੱਲ ਹੋ ਗਈ ਤਾਂ ਅੱਖਾਂ 'ਚ ਪਾਣੀ ਆ ਗਿਆ ਜਥੇਦਾਰ ਨੇ।
ਪਰ ਉਹ ਕਹਿੰਦੇ ਕਿ ਜਥੇਦਾਰ ਦੀ ਲੈਗੇਸੀ ਸ਼੍ਰੋਮਣੀ ਅਕਾਲੀ ਦਲ ਨੇ ਚਕਨਾਚੂਰ ਕਰਕੇ ਧਰਤੀ ਜਿਹੜੀ ਲੈਗੇਸੀ ਅਕਾਲੀ ਫੂਲਾ ਸਿੰਘ ਹੋਰਾਂ ਦੀ ਹੁੰਦੀ ਸੀ, ਉਹ ਸ਼੍ਰੋਮਣੀ ਅਕਾਲੀ ਦਲ ਨੇ ਚਕਨਾਚੂਰ ਕੀਤੀ ਹੈ ਕਹਿੰਦੇ।
ਨਹੀਂ ਨਹੀਂ, ਦੇਖੋ ਤਾੜੀ ਜੇ ਆਪਾਂ ਜਥੇਦਾਰ ਦੀ ਗੱਲ ਕਰ ਲਓ, ਹਰਪ੍ਰੀਤ ਜਥੇਦਾਰ ਦੀ ਗੱਲ ਕਰ ਲਓ, ਜਥੇਦਾਰ ਬੜੇ ਸਤਿਕਾਰਯੋਗ ਨੇ, ਅੱਗੇ ਵੀ ਰਹਿਣਗੇ, ਪਰ ਉਹਨਾਂ ਜਾਣਾ ਬਣਦਾ ਸੀ। ਆ ਚੰਦੂ ਮਾਜਰਾ ਸਾਹਿਬ ਨੂੰ ਫਸੀਲ ਤੋਂ ਕਿੰਨਾ ਬੋਲਿਆ ਉਹ ਵੀ ਤੁਸੀਂ ਝੂਠੇ ਹੋ, ਗਲਤ ਬੋਲ ਰਹੇ ਹੋ, ਝੂਠ ਬੋਲ ਰਹੇ ਹੋ। ਤੇ ਜਦੋਂ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹਰਪ੍ਰੀਤ ਜੀ ਨੇ, ਸਭ ਤੋਂ ਪਹਿਲਾਂ ਚੰਦੂ ਮਾਜਰੇ ਦੇ ਫੰਕਸ਼ਨ 'ਤੇ ਗਏ ਜਾ ਕੇ ਉੱਥੇ।
ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਭਗੌੜਾ ਦਲ ਕਹਿੰਦੇ ਨੇ ਤੁਹਾਨੂੰ।
ਚਲੋ ਉਹ ਜੋ ਮਰਜ਼ੀ ਕਹੀ ਜਾਣ, ਅੱਜ ਪੰਜਾਬ ਦੇ ਲੋਕਾਂ ਨੇ ਫਤਵਾ ਦਿੱਤਾ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ। ਤੇ ਇਕੱਲਾ ਪੰਜਾਬ ਨਹੀਂ, ਦੂਜੇ ਸੂਬਿਆਂ ਡੈਲੀਗੇਟ ਚੁਣੇ ਗਏ ਨੇ, ਪ੍ਰਧਾਨ ਬਣਾਇਆ। ਤੁਸੀਂ ਦੇਖੋਗੇ ਆਉਣ ਦੇ ਦਿਨਾਂ 'ਚ ਲੋਕਾਂ 'ਚ ਕਿੱਡਾ ਵੱਡਾ ਉਤਸ਼ਾਹ ਜੀ।
ਤੁਸੀਂ ਕਹਿੰਦੇ ਉਤਸ਼ਾਹ, ਪਰ ਉਹ ਕਹਿੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ ਇਹ।
ਉਹਦਾ ਤੇ ਕਹਿਣ ਦਾ ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਨਿਮਾਣੇ ਸਿੱਖ ਤੌਰ ਤੇ ਗੋਲੀ ਤੇ ਸੇਵਾ ਕੀਤੀ। ਜੋ ਕਿਹਾ ਉਹਨਾਂ ਨੇ, ਜੋ ਲਿਖਤੀ ਰੂਪ 'ਚ ਭੇਜਿਆ, ਉਹਦੇ 'ਚ ਇਹ ਵੀ ਲਿਖ ਕੇ ਭੇਜਿਆ ਦੋ ਲਾਈਨਾਂ ਵੀ ਜੇ ਕਿਤੇ ਕੋਈ ਗੱਲ ਰਹਿ ਗਈ ਹੋਵੇ, ਜੇ ਕੋਈ ਜਾਣੇ ਜਾਣੇ ਸਰਕਾਰ 'ਚ ਕੀਤੀ ਗਲਤੀ ਹੋ ਗਈ ਹੋਵੇ, ਤਾਂ ਮੈਂ ਉਸ ਦੀ ਵੀ ਪਹਿਲਾਂ ਮਾਫੀ ਮੰਗਦਾ, ਮੇਰੇ ਤੋਂ ਗੱਲ ਵੀ ਉਹ ਵੀ ਮੈਂ ਆਪਣੀ ਝੋਲੀ ਪਾਉਣਾ। ਗੋਲੀ ਚੱਲੀ, ਗੋਲੀ ਚੱਲਣ ਤੋਂ ਬਾਅਦ 1 ਮਿੰਟ ਉਹਨਾਂ ਨੇ ਸੇਵਾ ਬੰਦ ਨਹੀਂ ਕੀਤੀ। ਗੋਲੀ ਚੱਲਣ ਦਾ ਮਕਸਦ ਇਹ ਪੂਰਾ ਪ੍ਰੋਪਰ ਪ੍ਰੀ ਪਲਾਨ ਗੋਲੀ ਚੱਲੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਏਜੰਡਾ ਦਾ ਪ੍ਰਧਾਨ ਬਣਾਇਆ ਜਾਵੇ, ਐਸਜੀਪੀਸੀ 'ਤੇ ਕਬਜ਼ਾ ਕੀਤਾ ਜਾਵੇ, ਅਕਾਲ ਤਖਤ ਸਾਹਿਬ ਤੇ ਤਖਤਾਂ 'ਤੇ ਕਬਜ਼ਾ ਕੀਤਾ। ਇੱਕ ਤਖਤ ਬਚ ਗਿਆ ਆਪਣਾ, ਪੰਜਾਬ ਦੇ ਤਿੰਨ ਤਖਤ ਬਚ ਗਏ, ਬਾਕੀ ਤਾਂ ਸਾਰਾ ਉਹਨਾਂ ਦਾ ਕਬਜ਼ਾ ਹੀ ਆ। ਤੇ ਇਹ ਚਾਹੁੰਦੇ ਸੀ ਉਹ ਵੀ ਉੱਥੇ ਕਬਜ਼ਾ ਹੋਵੇ। ਪੂਰੀ ਸੋਚੀ ਸਮਝੀ ਸਾਜ਼ਿਸ਼ ਤਹਿਤ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚੱਲੀ। ਅਸੀਂ ਉੱਥੇ ਸੀਗੇ, ਅਸੀਂ ਰੰਧਾਵੇ ਐਸਪੀ ਨੇ ਸਾਨੂੰ ਕਿਹਾ ਸਾਰਿਆਂ ਨੂੰ ਆ ਕੇ ਵੀ ਚੌੜਾ ਫਿਰਦਾ ਜੀ, ਵੀ ਇਹ ਕਿਤੇ ਗਲਤ ਕੰਮ ਨਾ ਕਰਦੇ।
ਸਾਨੂੰ ਕਹਿ ਰਿਹਾ ਸੀ, ਉਹਨੂੰ ਕਿਹਾ ਤੁਸੀਂ ਮੁਲਾਜ਼ਮ, ਤੁਸੀਂ ਐਸਪੀ ਹੋ, ਤੁਹਾਡਾ ਕੰਮ ਆ ਫੜੋ, ਉਲਟ ਸਾਨੂੰ ਕਹਿ ਰਿਹਾ ਕਿ ਮਤਲਬ ਸਰਕਾਰ ਨੇ ਰੇਕੀ ਕਰਕੇ ਉਹਨਾਂ ਨੂੰ ਉਹਦੇ ਬਿਲਕੁਲ ਨੇੜੇ ਲਿਆਂਦਾ ਗਿਆ। ਤੇ ਇਹਦਾ ਛੇਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਮੀਰੀ ਪੀਰੀ ਦੇ ਮਾਲਕ ਗੋਬਿੰਦ ਸਿੰਘ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਨੇ ਬਚਾਇਆ। ਉਹਨਾਂ ਦੀ ਕਿਸੇ ਬੰਦੇ ਦੀ ਸਿਆਣਪ ਕਰਕੇ ਨਹੀਂ ਬਚੇ, ਉਸ ਅਕਾਲ ਪੁਰਖ ਦੀ ਸਿਆਣਪ ਕਰਕੇ ਬਚੇ ਨੇ। ਤੇ ਉਹ ਬਚੇ ਤਾਂ ਕਿ ਚੱਕੇ ਸੱਚੇ ਸਿੱਖ ਹੋਣ ਨਾਤੇ ਸਭ ਕੁਝ ਝੋਲੀ ਪਾ ਕੇ ਉਹਨਾਂ ਨੇ ਆਪਣੀ ਸੇਵਾ ਮੰਨੀ।
ਹੁਣ ਭਰਤੀ ਕਿਹੜੀ ਮੰਨੀਏ? ਜਿਹੜੀ ਸ਼੍ਰੋਮਣੀ ਅਕਾਲੀ ਦਲ, ਜਿਵੇਂ ਤੁਸੀਂ ਦਾ ਸ਼੍ਰੋਮਣੀ ਅਕਾਲੀ ਦਲ ਦਾਅਵਾ ਕਰਦੀ ਹੈ 27 ਲੱਖ ਦੀ, ਉਹ ਭਰਤੀ ਮੰਨੀਏ ਜਾਂ ਜੋ ਫਿਰ ਬਾਗੀ ਧੜਾ ਦਾਅਵਾ ਕਰਦਾ ਕਿ ਅਸੀਂ ਭਰਤੀ ਕਰ ਰਹੇ, ਉਹਨੂੰ ਭਰਤੀ ਮੰਨੀਏ?
ਦੇਖੋ, ਬਾਗੀ ਧੜੇ ਭਰਤੀ ਕੀ ਆ, ਨਾ ਕੋਈ ਰਜਿਸਟ੍ਰੇਸ਼ਨ, ਨਾ ਕੋਈ ਫੰਡ ਕੇ ਜਮ੍ਹਾਂ ਕਰਾ ਸਕਦੇ ਨੇ, ਇੱਕ ਡੈਲੀਗੇਟ ਨਹੀਂ ਬਣਾ ਸਕਦੇ ਉਹ। ਕਿੱਥੇ ਦਫ਼ਤਰ ਉਹਨਾਂ ਦਾ, ਕਿੱਥੇ ਭਰਤੀ ਆ, ਕਿਹਨੂੰ ਭਰਤੀ ਜਮ੍ਹਾਂ ਕਰਾਉਣਗੇ? ਉਹਨਾਂ ਦੀ ਭਰਤੀ ਦਾ ਮੈਨੂੰ ਲੱਗਦਾ ਸ਼ਾਇਦ ਕਿਤੇ ਗਵਰਨਰ ਨੂੰ ਦੇਣੀ ਪੈ ਜੇ, ਕਿਉਂਕਿ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਨੁਮਾਇੰਦਾ ਤਾਂ ਗਵਰਨਰ ਹੁੰਦਾ ਨਾ। ਇਹ ਜਾ ਕੇ ਬੀਜੇਪੀ ਨੂੰ ਗਵਰਨਰ ਭਰਤੀ ਦੇ ਸਕਦੇ ਆ, ਹੋਰ ਭਰਤੀ ਕਿਹਨੂੰ ਦੇਣਗੇ ਉਹ? ਅਕਾਲੀ ਦਲ ਦੀ ਭਰਤੀ ਹੋ ਗਈ, ਪ੍ਰਧਾਨ ਚੋਣ ਦੀ ਚੋਣ ਹੋ ਗਈ। ਦੇਖੋ, ਜੇ ਇਹ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ, ਤੁਸੀਂ ਦੇਖੋ ਰਘਬੀਰ ਸਿੰਘ ਜਥੇਦਾਰ ਸਾਹਿਬ ਨੇ ਬਕਾਇਦਾ ਉਹਨਾਂ ਤੋਂ, ਮੈਂ ਵਰਕਿੰਗ ਕਮੇਟੀ ਮੈਂਬਰ ਹਾਂ, ਵਰਕਿੰਗ ਕਮੇਟੀ ਨੇ ਉਹਨਾਂ ਨੂੰ ਪੁੱਛ ਕੇ ਜਥੇਦਾਰ ਸਾਹਿਬ ਨੇ ਮੀਡੀਆ ਮੂਹਰੇ ਬਿਆਨ ਦਿੱਤਾ ਵੀ ਭਰਤੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਸੀਂ ਅਸਤੀਫੇ ਦਾ ਸਵਾਗਤ ਕਰਦੇ ਹਾਂ ਤੇ ਜਿਹੜੀ ਭਰਤੀ ਮੁਹਿੰਮ ਸ਼ੁਰੂ ਕੀਤੀ ਇਹਨਾਂ ਨੇ ਉਹਦਾ ਸ਼ਲਾਘਾ ਕਰਦੇ ਹਾਂ ਵੀ ਜਿਹੜੇ ਸਾਡੇ 5 ਮੈਂਬਰੀ ਕਮੇਟੀ, 7 ਮੈਂਬਰੀ ਕਮੇਟੀ ਮੈਂਬਰ ਸੀ ਉਹ ਵੀ ਵਿੱਚ ਪਾ ਲਿਆ। ਅਖੀਰਲੇ ਟਾਈਮ ਤੱਕ ਸਾਡੀ ਗੱਲ ਚੱਲਦੀ ਰਹੀ ਆ, ਤੁਸੀਂ ਭਰਤੀ ਦੇ ਲੈ ਕਾਪੀਆਂ ਲੈ ਕੇ ਜਾਓ, ਦਫ਼ਤਰ ਤੋਂ ਲੈ ਕੇ ਜਾਓ, ਦਫ਼ਤਰ ਆਓ, ਬੈਠੋ, ਆਓ। ਉਹਨਾਂ ਦੇ ਮਨ 'ਚ ਚੋਰ ਨਹੀਂ ਹੁੰਦਾ, ਆਪੇ ਡਰਦੇ ਆਏ ਹੀ ਨਹੀਂ ਹੈ। ਉਹ ਕਹਿੰਦੇ ਭਰਤੀ ਰੱਦ ਕਰੋ। ਪਹਿਲੀ ਮੀਟਿੰਗ ਹੋਈ ਆ ਤਾਂ ਉਹ ਕਹਿੰਦੇ ਭਰਤੀ ਰੱਦ ਕਰੋ ਵੀ ਭਰਤੀ ਇੰਨੀ ਹੋ ਰਹੀ ਆ, ਤੁਸੀਂ ਵਿੱਚ ਸ਼ਾਮਲ ਹੋ, ਤੁਸੀਂ ਆਪਣਾ ਕੈਂਡੀਡੇਟ ਖੜ੍ਹਾ ਕਰ ਲਓ, ਕਿਹੜਾ ਰੋਕਿਆ ਕਿਸੇ ਨੇ? ਉਹਨੂੰ ਪਤਾ ਸੀ ਲੋਕਾਂ ਨੇ ਵੱਧ ਤੋਂ ਵੱਧ ਲੱਖ, 2 ਲੱਖ, 2 ਲੱਖ, 3 ਲੱਖ ਦੀ ਭਰਤੀ ਹੋਣੀ ਸੀ ਇਹਨਾਂ ਦੀ ਜ਼ੋਰ ਲਾ ਕੇ। ਉਹ ਡਰਦੇ ਮਾਰੇ ਕਿਸੇ ਨੇ ਭਰਤੀ ਲਈ ਹੀ ਨਹੀਂ ਹੈ।
ਆਖਰੀ ਸਵਾਲ ਹੈ, ਵਿਰੋਧੀ ਤਾਂ ਹਾਲਾਂਕਿ ਇਹ ਕਹਿੰਦੇ ਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਜਿੰਨਾ ਚਿਰ ਪ੍ਰਧਾਨ ਰਹਿਣਗੇ ਸ਼੍ਰੋਮਣੀ ਅਕਾਲੀ ਦਲ ਉੱਠ ਨਹੀਂ ਸਕਦੀ। ਤੁਸੀਂ ਕੀ ਕਹਿੰਦੇ ਹੋ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਇੰਨੀ ਕੁ ਦਮ ਰੱਖਦੇ ਨੇ ਕਿ ਦੁਬਾਰਾ ਪੰਜਾਬ ਦੇ ਵਿੱਚ ਸਰਕਾਰ ਬਣਾ ਲੈਣ?
ਬਾਈ ਜੀ, ਕਦੇ ਇੱਕ ਪੰਜਾਬੀ ਦੀ ਕਹਾਵਤ ਆ ਵੀ ਕਾਵਾਂ ਦੇ ਕਿਸੇ ਢੱਗੇ ਮਰਦੇ ਹੁੰਦੇ ਕਿਤੇ। ਇਹ ਤਾਂ ਉਹ ਕਹਾਵਤ ਆ, ਕਾਂ ਇਕੱਠੇ ਹੋ ਬੈਠੇ ਨੇ ਢੱਗਾ। ਉਹ ਸੁਖਬੀਰ ਸਿੰਘ ਬਾਦਲ ਇੱਕ ਲੋਕਾਂ ਦਾ ਲੋਕ ਨਾਇਕ ਆ। ਦੇਖੋ, 80% ਮੀਡੀਆ ਪਿਛਲੇ 2 ਸਾਲ ਕੋਈ ਸੁਖਬੀਰ ਸਿੰਘ ਬਾਦਲ ਦੇ ਉਲਟ ਬੋਲ ਰਿਹਾ, ਕੋਈ ਹੱਕ 'ਚ ਬੋਲ ਰਿਹਾ, ਕੋਈ ਕੁਛ ਕਹਿ ਰਿਹਾ। ਕਾਰਨ ਕੀ? ਇੱਕ ਗੱਲ ਸਮਝਣ ਦੀ ਲੋੜ ਆ, ਅਸੀਂ ਖੇਤਰੀ ਪਾਰਟੀ ਆ, ਪੰਜਾਬ ਦਾ ਮਿਨੋਰਟੀ, ਆਪਾਂ ਮਿਨੋਰਟੀ 'ਚ ਸਾਰੇ ਮਿਨੋਰਟੀ ਆਪਣੀ ਆਪਣੀ ਬਸੋ ਗਿਣਤੀ ਘਟ ਰਹੀ ਆ। ਆਹ ਦੇਖੋ ਤੁਸੀਂ ਸਾਹਮਣੇ ਬੱਚੇ ਆਪਣੇ ਬਾਹਰ ਜਾ ਰਹੇ ਨੇ। ਸੋ ਉਹ ਜੇ ਕੋਈ ਬੰਦਾ ਪੰਜਾਬ ਨੂੰ ਬਚਾ ਸਕਦਾ, ਪੰਜਾਬ ਨੂੰ ਅੱਗੇ ਲਾ ਕੇ ਲੀਡਰ ਦਾ ਮਤਲਬ ਜਿਹੜਾ ਲੀਡ ਕਰ ਸਕੇ। ਸਰਕਾਰਾਂ ਬਣਨੀਆਂ ਬਣਨੀ ਕੋਈ ਅਹਿਮੀਅਤ ਨਹੀਂ ਰਖਾਉਂਦੀ ਹੈ। ਪੰਜਾਬ 'ਚ ਅਕਾਲੀ ਸਰਕਾਰ ਬਣੀ ਨਾ ਬਣੀ, ਇਹ ਕੋਈ ਅਹਿਮੀਅਤ ਨਹੀਂ ਰਖਾਉਂਦੀ। ਉਹਦੇ ਮੁੱਦੇ ਕੌਣ ਚੱਕਦਾ? ਅੱਜ ਕਿਤੇ ਹਿਮਾਚਲ 'ਚ ਲੋੜ ਪੈਂਦੀ ਆ, ਅੱਜ ਕਿਤੇ ਸਿੱਕਮ 'ਚ ਲੋੜ ਪੈਂਦੀ ਆ, ਅੱਜ ਹਜ਼ੂਰ ਸਾਹਿਬ ਲੋੜ ਪੈਂਦੀ ਆ, ਕੌਣ ਆਵਾਜ਼ ਚੱਕਦਾ? ਦੇਸ਼ਾਂ ਵਿਦੇਸ਼ਾਂ ਲੋੜ ਪੈਂਦੀ ਆ, ਯੂਪੀ 'ਚ ਲੋੜ ਪੈਂਦੀ ਆ, ਕੌਣ? ਉਹ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਪਹੁੰਚ ਕਰਦੇ ਲੋਕ। ਸੋ ਲੋਕਾਂ ਨੂੰ, ਬੀਜੇਪੀ ਸੈਂਟਰ ਨੂੰ ਪਤਾ, ਏਜੰਸੀ ਨੂੰ ਪਤਾ ਵੀ ਸੁਖਬੀਰ ਸਿੰਘ ਬਾਦਲ ਇੱਕ ਅਜਿਹਾ ਲੀਡਰ ਆ ਜਿਹੜਾ ਸਾਰੇ ਪੰਜਾਬ ਦੇ ਲੋਕਾਂ ਨੂੰ ਇਕੱਠਾ ਕੀਤਾ ਤੇ ਇਕੱਠਾ ਕਰ ਸਕਦਾ। ਦੇਖੋ, 10 ਸਾਲ ਸਰਕਾਰ ਬਣਾਈ, ਉਦੋਂ ਆਹੀ ਜਿਹੜੇ ਆ ਕਾਵਾਂ ਤੇ ਢੱਗੇ ਵਾਲੇ ਦਿਨ ਦੱਸੀ, ਜਿਹੜੇ ਕਾਂ ਇਕੱਠੇ ਬੈਠੇ ਸੀ ਅੱਜ ਇਕੱਠੇ ਹੋਏ ਬਾਗੀ ਦਾਗੀ, ਇਹੀ ਸੁਖਬੀਰ ਜੀ ਪ੍ਰੇਜ਼ ਕਰਦੇ ਸੀ, ਬਹੁਤ ਵਿਜ਼ਨਰੀ ਲੀਡਰ ਆ ਇਹ, ਚਾਪਲੂਸੀ ਕਰਦੇ ਸੀ। ਆਹ ਸਾਡੇ ਅੱਗੇ ਤਾਂ ਪਹਿਲਾਂ ਵੀ ਨਾਅਰੇ ਮਾਰਦੇ, ਹੁਣ ਵੀ ਡਰ ਕੇ ਨਾਅਰੇ ਮਾਰਦੇ ਤਾਂ ਕਹਿੰਦੇ ਦੇਖੋ ਜੀ ਬਹੁਤ ਵਿਜ਼ਨ ਆ ਸੁਖਬੀਰ ਜੀ ਦਾ। ਆ ਹੁਣ ਪਾਰਟੀ ਥੋੜ੍ਹਾ ਸਮਾਂ ਮਾੜਾ ਆ ਗਿਆ ਅੱਜ, ਜਿਵੇਂ ਕਹਿੰਦੇ ਵੀ ਚੂਹੇ ਛਾਲਾਂ ਮਾਰਨ ਭੱਜਦੇ ਨੇ। ਅਸੀਂ ਅੱਜ ਵੀ ਸੁਖਬੀਰ ਸਿੰਘ ਬਾਦਲ ਨਾਲ, ਪਹਿਲਾਂ ਵੀ ਨਾਲ ਸੀ, ਹੁਣ ਵੀ ਨਾਲ, ਅੱਗੇ ਵੀ ਨਾਲ ਰਹਾਂਗੇ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
Thank you ਜੀ।
ਸੋ ਬਾਈ ਰਾਜੂ ਖੰਨਾ ਹੋਰੀ ਮੇਰੇ ਨਾਲ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।